ਖੁਸ਼ਾਮਦੀਦ, ਖੁਸ਼ਾਮਦੀਦ, ਖੁਸ਼ਾਮਦੀਦ। ਕਦੇ ਤੂਤਾਂ ਦੀਆਂ, ਕਦੇ ਬਲਦਾਂ ਦੀਆਂ, ਕਦੇ ਬਾਬਿਆਂ ਦੀਆਂ, ਕਦੇ ਬੋਹੜਾਂ ਦੀਆਂ, ਗਲੀਆਂ ਅਤੇ ਮੋੜਾਂ ਦੀਆਂ, ਖੂਹਾਂ ਵਿੱਚ ਵਗਦੀਆਂ ਟਿੰਡਾਂ ਦੀਆਂ। ਆਜੋ ਦੋਸਤੋ, ਗੱਲਾਂ ਕਰੀਏ ਆਪਣੇ ਸੋਹਣੇ ਪਿੰਡਾਂ ਦੀਆਂ। ਬਹੁਤ ਬਹੁਤ ਸਵਾਗਤ ਪੇਜ ਪਿੰਡਾਂ ਵਿੱਚੋਂ ਪਿੰਡ ਦੇ ਉੱਪਰ। ਮੈਂ ਤੁਹਾਡਾ ਆਪਣਾ ਅਮਰਜੀਤ ਲਿਖਾਰੀ ਅੱਜ ਤੁਹਾਨੂੰ ਲੈ ਕੇ ਆਇਆ ਜੀ ਪਿੰਡ ਜੈਮਲਵਾਲਾ ਦੇ ਵਿੱਚ। ਸੋ ਲੜੀ ਤਹਿਤ ਬਹੁਤ ਸਾਰੇ ਪਿੰਡਾਂ ਦੀ ਸੈਰ, ਹਰ ਇੱਕ ਪਿੰਡ ਤੱਕ ਪਹੁੰਚਣ ਦੀ ਸਾਡੀ ਕੋਸ਼ਿਸ਼ ਤੇ ਬਹੁਤ ਸਾਰੇ ਕਮੈਂਟਾਂ ਦੇ ਨਾਲ ਤੁਹਾਡਾ ਸਹਿਯੋਗ। ਸੋ ਬਹੁਤ ਬਹੁਤ ਰਿਣੀ ਆ ਜੀ ਤੁਹਾਡੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਵੀਡੀਓ ਦੇ ਉੱਤੇ ਕਮੈਂਟ ਕਰਦੇ ਹੋ। ਬਹੁਤ ਸਾਰੇ ਕਮੈਂਟ ਸਾਨੂੰ ਆਉਂਦੇ ਆ। ਜੈਮਲਵਾਲਾ ਪਿੰਡ ਦੇ ਵਾਸਤੇ ਸਾਨੂੰ ਬਹੁਤ ਸਾਰੇ ਕਮੈਂਟ ਆਏ ਸੀ ਕਿ ਸਾਨੂੰ ਜੈਮਲਵਾਲਾ ਪਿੰਡ ਦੀ ਗੇੜੀ ਲਵਾਈ ਜਾਵੇ। ਸੋ ਫਾਈਨਲੀ ਅਸੀਂ ਜੈਮਲਵਾਲਾ ਪਿੰਡ ਜ਼ਿਲ੍ਹਾ ਮੋਗਾ ਪਹੁੰਚ ਚੁੱਕੇ ਹਾਂ ਜੀ। ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੀਆਂ ਗਲੀਆਂ ਤੇ ਪਿੰਡ ਦੀ ਰੌਣਕ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ। ਸੋ ਸ਼ਾਰਟ ਵੀਡੀਓ ਤਿਆਰ ਕੀਤੀ ਆ, ਫੁੱਲ ਵੀਡੀਓ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਜਲਦੀ ਲੈ ਕੇ ਆਵਾਂਗੇ। ਇੱਕ ਸ਼ਾਰਟ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਆ। ਉਮੀਦ ਹੈ ਜੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਤੁਸੀਂ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਪਿੰਡ ਜੈਮਲਵਾਲਾ ਤੋਂ ਨੇ ਤੇ ਕਿਹਨੂੰ ਕਿਹਨੂੰ ਪਿੰਡ ਦਾ ਪਿੰਡ ਦੀ ਵੀਡੀਓ ਜਿਹੜੀ ਆ ਵਧੀਆ ਲੱਗੀ। ਸਾਨੂੰ ਹੌਸਲਾ ਅਫਜ਼ਾਈ ਕਰਦੇ ਰਹੋ, ਸਾਨੂੰ ਸਹਿਯੋਗ ਦਿੰਦੇ ਰਹੋ ਤੇ ਸਪੋਰਟ ਕਰਦੇ ਰਹੋ। ਸਾਨੂੰ ਸਿਰਫ ਸਪੋਰਟ ਦੀ ਲੋੜ ਹੈ ਜੀ। ਸੋ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਕਮੈਂਟ ਆਏ ਸੀ ਜੈਮਲਵਾਲਾ ਪਿੰਡ ਵਾਸਤੇ। ਸੋ ਅੱਜ ਫਾਈਨਲੀ ਪਿੰਡ ਜੈਮਲਵਾਲਾ ਪਹੁੰਚ ਚੁੱਕੇ ਹਾਂ ਜੀ। ਪਿੰਡ ਜੈਮਲਵਾਲਾ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਚਰਨ ਛੂਹ ਧਰਤੀ ਹੈ ਜੀ। ਤੇ ਬਹੁਤ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਗੁਰਦੁਆਰਾ ਸਾਹਿਬ ਵੀ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਵੀ। ਸੋ ਗਲੀਆਂ ਜਿੱਥੇ ਬਚਪਨ ਬੀਤਿਆ ਉਹ ਕਦੇ ਵੀ ਭੁੱਲਦੀਆਂ ਨਹੀਂ ਹੁੰਦੀਆਂ। ਸੋ ਉਹਨਾਂ ਗਲੀਆਂ ਦੀ ਸੈਰ, ਪਿੰਡ ਦੇ ਵਿੱਚ ਸਰਕਾਰੀ ਸਕੂਲ ਔਰ ਪਿੰਡ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਬਹੁਤ ਹੀ ਵਿਕਾਸ ਹੋਇਆ ਜੀ ਪਿੰਡ ਦੇ ਵਿੱਚ। ਤੇ ਪਿੰਡ ਦੇ ਲੋਕ ਬਹੁਤ ਹੀ ਮੁਹੱਬਤ ਪਿਆਰ ਦੇ ਨਾਲ ਰਹਿਣ ਵਾਲੇ ਲੋਕ ਨੇ। ਸਾਡੀ ਸਾਰੀ ਟੀਮ ਦਾ ਬਹੁਤ ਜ਼ਿਆਦਾ ਸਤਿਕਾਰ ਕੀਤਾ। ਸੋ ਅਸੀਂ ਫੁੱਲ ਵੀਡੀਓ ਤੁਹਾਡੇ ਸਾਹਮਣੇ ਜਲਦੀ ਲੈ ਕੇ ਆਵਾਂਗੇ, ਸ਼ਾਰਟ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੋ ਸਾਨੂੰ ਪਾਕਿਸਤਾਨ ਤੋਂ ਵੀ ਬਹੁਤ ਸਾਰੇ ਮੈਸੇਜ ਆਏ ਸੀ, ਕਮੈਂਟ ਆਏ ਸੀ ਕਿ ਤੁਸੀਂ ਜੈਮਲਵਾਲਾ ਪਿੰਡ ਦੇ ਵਿੱਚ ਜਾਓ ਤੇ ਸਾਨੂੰ ਪਿੰਡ ਦੀ ਵੀਡੀਓ ਦਿਖਾਓ। ਸੋ ਅਸੀਂ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਜੈਮਲਵਾਲਾ ਦੇ ਵਿੱਚ।
ਤੇ ਹੋਰ ਵੀ ਸਾਨੂੰ ਕਮੈਂਟ ਆਏ ਨੇ, ਹੋਰ ਪਿੰਡਾਂ ਦੇ ਵੀ ਸਾਨੂੰ ਬਹੁਤ ਸਾਰੇ ਕਮੈਂਟ ਆਏ ਨੇ ਕਿ ਉਹ ਪਿੰਡ ਵੀ ਦਿਖਾਓ, ਤਾਂ ਅਸੀਂ ਜ਼ਰੂਰ ਤੁਹਾਨੂੰ ਪਿੰਡ ਦਿਖਾਵਾਂਗੇ। ਪਰ ਇੱਕ ਬੇਨਤੀ ਹੈ ਜੀ, ਜੇਕਰ ਤੁਸੀਂ ਕਮੈਂਟ ਕਰਦੇ ਹੁੰਦੇ ਹੋ ਤਾਂ ਪਲੀਜ਼ ਆਪਣਾ ਨਾਮ ਔਰ ਆਪਣਾ ਕੰਟੈਕਟ ਨੰਬਰ ਜ਼ਰੂਰ ਦੇ ਦਿਆ ਕਰੋ, ਤਾਂ ਜੋ ਅਸੀਂ ਤੁਹਾਨੂੰ ਕੰਟੈਕਟ ਕਰ ਸਕੀਏ ਅਤੇ ਪਿੰਡ ਦੀ ਹੋਰ ਵੀ ਜਾਣਕਾਰੀ ਲੈ ਸਕੀਏ, ਕਿਉਂਕਿ ਪਿੰਡ ਦੀ ਜਿੰਨੀ ਵੀ ਜਾਣਕਾਰੀ ਸਾਨੂੰ ਮਿਲੂਗੀ ਤਾਂ ਅਸੀਂ ਉਨੀ ਜਾਣਕਾਰੀ ਹੀ ਅੱਗੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਤੁਸੀਂ ਦੇਖ ਰਹੇ ਹੋ ਜੀ ਪਿੰਡ, ਪਿੰਡ ਬਹੁਤ ਸੋਹਣਾ ਬਣਿਆ ਹੋਇਆ ਹੈ, ਪਿੰਡ ਦੀਆਂ ਗਲੀਆਂ। ਤੇ ਆਓ ਮਾਰਦੇ ਹਾਂ ਇੱਕ ਝਾਤ ਪਿੰਡ ਦੇ ਸਾਰੇ ਫਿਰਨੀ ਤੇ ਔਰ ਪਿੰਡ ਦੀਆਂ ਗਲੀਆਂ ਤੇ ਔਰ ਪਿੰਡ ਦੀਆਂ ਉਹ ਚੀਜ਼ਾਂ ਜੋ ਆਪਾਂ ਮਿਸ ਕਰਦੇ ਹਾਂ, ਜੋ ਬਾਹਰ ਪਰਦੇਸੀ ਵੀਰ ਬੈਠੇ ਨੇ, ਭੈਣਾਂ ਬੈਠੀਆਂ ਨੇ, ਸੋ ਉਹਨਾਂ ਵਾਸਤੇ ਇੱਕ ਝਾਤ ਪਿੰਡ ਦੀ। ਆਓ ਗੇੜਾ ਮਾਰਦੇ ਹਾਂ ਜੀ ਪਿੰਡ ਦੇ ਵਿੱਚ ਤੇ ਦਿਖਾਉਂਦੇ ਤੁਹਾਨੂੰ ਪਿੰਡ ਦੀਆਂ ਚੀਜ਼ਾਂ ਜਿਨ੍ਹਾਂ ਨੂੰ ਤੁਸੀਂ ਬਚਪਨ ਦੇ ਵਿੱਚ, ਜਿਹੜੀਆਂ ਗਲੀਆਂ ਦੇ ਵਿੱਚ ਤੁਸੀਂ ਬਚਪਨ ਦੇ ਵਿੱਚ ਖੇਡਦੇ ਹੁੰਦੇ ਸੀ।
ਹਾਂਜੀ ਦੋਸਤੋ, ਤੇ ਤੁਸੀਂ ਪਿੰਡ ਦੀ ਝਾਤ ਮਾਰੀ ਤੇ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਦੀਆਂ ਗਲੀਆਂ ਵੱਲ। ਉਹ ਗਲੀਆਂ ਜਿੱਥੇ ਸਾਡਾ ਬਚਪਨ ਬੀਤਿਆ, ਸਾਡਾ ਅਸੀਂ ਨਿੱਕੇ ਹੁੰਦੇ ਇਹਨਾਂ ਗਲੀਆਂ ਦੇ ਵਿੱਚ ਖੇਡਦੇ ਹੁੰਦੇ ਸੀ, ਛੂਹਣ ਛੁਪਾਈ ਖੇਡਦੇ ਹੁੰਦੇ ਸੀ ਜਾਂ ਲੁਕਣ ਮੀਚੀ ਖੇਡਦੇ ਹੁੰਦੇ ਸੀ। ਇਕੱਠੇ ਹੋ ਕੇ ਛੇ ਛੇ ਸੱਤ ਸੱਤ ਜਾਣੇ ਅਸੀਂ ਖੇਡਦੇ ਹੁੰਦੇ ਸੀ। ਸੋ ਪਰਦੇਸੀ ਵੀਰ ਅਤੇ ਭੈਣਾਂ ਜਿਹੜੇ ਇਸ ਪਿੰਡ ਚੋਂ ਪਰਦੇਸਾਂ ਨੂੰ ਚਲੇ ਗਏ ਹੋਣੇ ਆਪਣੀ ਰੋਜੀ ਦੀ ਖਾਤਰ, ਸੋ ਦੇਖ ਕੇ ਗਲੀਆਂ ਉਹਨਾਂ ਨੂੰ ਆਪਣੇ ਬਚਪਨ ਦੀ ਜ਼ਰੂਰ ਯਾਦ ਆਉਂਦੀ ਹੋਊਗੀ ਕਿ ਇਹਨਾਂ ਗਲੀਆਂ ਦੇ ਵਿੱਚ ਅਸੀਂ ਬਚਪਨ ਆਪਣਾ ਬਿਤਾਇਆ ਸੀ। ਸਾਡੀ ਨਿੱਕੀ ਜਿਹੀ ਕੋਸ਼ਿਸ਼ ਹੈ ਜੀ ਕਿ ਉਹ ਚੀਜ਼ਾਂ ਆਪਾਂ ਕੈਪਚਰ ਕਰਕੇ ਰੱਖੀਏ ਆਪਣੀ ਨਵੀਂ ਪੀੜ੍ਹੀ ਵਾਸਤੇ। ਜੋ ਨਵੀਂ ਪੀੜ੍ਹੀ ਆਪਣੀ ਆਉਣੀ ਆ, ਸ਼ਾਇਦ ਉਹਨਾਂ ਨੂੰ ਆਹ ਬੱਸ ਅੱਡਾ ਨਹੀਂ ਪਤਾ ਹੋਣਾ ਕਿ ਬੱਸ ਅੱਡਾ ਵੀ ਉਦੋਂ ਤੱਕ ਚੇਂਜ ਹੋ ਜਾਵੇ। ਬਹੁਤ ਸੋਹਣਾ ਬੱਸ ਅੱਡਾ ਜੀ ਪਿੰਡ ਦੇ ਵਿੱਚ ਬਣਿਆ ਹੋਇਆ ਅਤੇ ਪਿੰਡ ਦੇ ਵਿੱਚ ਬੱਸ ਅੱਡੇ ਦੇ ਵਿੱਚ ਜੋ ਚੀਜ਼ਾਂ ਸਮਾਜ ਨੂੰ ਸੇਧ ਦੇਣ ਵਾਲੀਆਂ ਚੀਜ਼ਾਂ ਲਿਖੀਆਂ ਹੋਈਆਂ ਜੀ, ਉਹਦੇ ਤੋਂ ਅਸੀਂ ਬਹੁਤ ਸਾਡਾ ਮਨ ਖੁਸ਼ ਹੋਇਆ ਕਿ ਪਹਿਲੀ ਵਾਰੀ ਅਸੀਂ ਦੇਖਿਆ ਕਿ ਇਸ ਬੱਸ ਅੱਡੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਸੋ ਸਾਡਾ ਇੱਕ ਹੋਰ ਉਪਰਾਲਾ ਜੀ ਕਿ ਅਸੀਂ ਇੱਕ ਰਵਾਇਤੀ ਖੇਡਾਂ ਦਾ ਪ੍ਰੋਗਰਾਮ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਰਵਾਇਤੀ ਖੇਡਾਂ ਵਿੱਚ ਅਸੀਂ ਸਾਰੇ ਤਰ੍ਹਾਂ ਦੀਆਂ ਖੇਡਾਂ ਜਿਹੜੀਆਂ ਵਾ ਲੈ ਕੇ ਆਵਾਂਗੇ ਜੋ ਆਪਾਂ ਬਚਪਨ 'ਚ ਖੇਡਦੇ ਹੁੰਦੇ ਸੀ। ਸੋ ਗੁਰੂਸਰ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ। ਉਸ ਤੋਂ ਪਹਿਲਾਂ ਇੱਕ ਸ਼ੇਰ ਅਰਜ਼ ਕਰਦਾ ਜੀ ਕਿ ਸੰਨ ਸੰਤਾਲੀ ਦੇ ਵਿੱਚ ਵੱਖੋ ਵੱਖਰੇ ਰਾਹ ਹੋ ਗਏ, ਆਪਣਿਆਂ ਤੋਂ ਆਪਣੇ ਹੀ ਜੁਦਾ ਹੋ ਗਏ। ਅੱਜ ਵੀ ਅੱਖਾਂ ਆਪਣੇ ਪਿੰਡ ਨੂੰ ਦੇਖਣ ਨੂੰ ਤਰਸਦੀਆਂ, ਬਚਪਨ ਜਿੱਥੇ ਖੇਡਿਆ ਭੁੱਲਦਿਆਂ ਨਹੀਂ ਉਹ ਗਲੀਆਂ। ਥੋੜ੍ਹਾ ਬਹੁਤਾ ਅਸੀਂ ਵੀ ਯੋਗਦਾਨ ਪਾ ਦਈਏ, ਇੱਕ ਉਪਰਾਲਾ ਕਰਕੇ ਪੰਜਾਬ ਦਿਖਾ ਦਈਏ, ਇੱਕ ਉਪਰਾਲਾ ਕਰਕੇ ਪੰਜਾਬ ਦਿਖਾ ਦਈਏ। ਸੋ ਐਂਟਰ ਕਰਦੇ ਹਾਂ ਜੀ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਹਰ ਐਤਵਾਰ ਨੂੰ ਸੰਗਤ ਆਉਂਦੀ ਹੈ ਜੀ।
ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਆਉਂਦੀ ਹੈ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਸਰਪੰਚ ਦਾਰਾ ਸਿੰਘ ਜੀ ਨੇ, ਜਿਨ੍ਹਾਂ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਸਹਿਯੋਗ ਦਿੱਤਾ। ਸੋ ਅਸੀਂ ਜਲਦੀ ਹੀ ਫੁੱਲ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦੇ ਵਿੱਚ ਦਵਾਈ ਦਿੱਤੀ ਜਾਂਦੀ ਹੈ ਜੀ ਕੈਂਸਰ ਦੀ। ਹਰ ਐਤਵਾਰ ਨੂੰ ਇੱਥੇ ਸੰਗਤ ਆਉਂਦੀ ਹੈ, ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਬਹੁਤ ਵੱਡਾ ਗੁਰਦੁਆਰਾ ਬਣਿਆ ਹੋਇਆ ਜੀ। ਸੰਗਤ, ਪਿੰਡ ਦੀ ਸੰਗਤ ਇੱਥੇ ਬਹੁਤ ਸੇਵਾ ਕਰਦੀ ਆ। ਪਿੰਡ ਦੇ ਨੌਜਵਾਨ ਕਿੱਤੇ ਲੱਗੇ ਹੋਏ ਨੇ ਜੀ। ਬੜੀ ਵਧੀਆ ਸੇਧ ਦਿੰਦਾ ਗੁਰਦੁਆਰਾ ਸਾਹਿਬ, ਜੋ ਪਿੰਡ ਦੇ ਨੌਜਵਾਨ ਸਹੀ ਰਾਹ 'ਤੇ ਚੱਲਦੇ ਨੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਜੀ ਨਸ਼ਿਆਂ ਦਾ ਦੌਰ ਆ ਅਤੇ ਨੌਜਵਾਨੀ ਨਸ਼ਿਆਂ ਵੱਲ ਭਟਕ ਜਾਵੇ ਤਾਂ ਵਾਪਸ ਆਉਣ ਦਾ ਫਿਰ ਕੋਈ ਵੀ ਰਾਹ ਨਹੀਂ ਲੱਭਦਾ ਹੁੰਦਾ। ਸੋ ਬਹੁਤ ਵਧੀਆ ਉਪਰਾਲਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਜਿਹੜੀ ਸੇਵਾ ਕਰਦੀ ਆ ਅਤੇ ਸਰਪੰਚ ਸਾਹਿਬ ਜੋ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੇ, ਸਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਉਹਨਾਂ ਨਾਲ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ ਦਾ ਪੂਰਾ ਦ੍ਰਿਸ਼।
ਸੋ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਦਾ ਲੱਗਿਆ ਸਾਡਾ ਪੇਜ ਪਿੰਡਾਂ ਵਿੱਚੋਂ ਪਿੰਡ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਵੀ ਆਪਣੇ ਪਿੰਡ ਦੀ ਵੀਡੀਓ ਸ਼ੂਟ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣਾ ਕੰਟੈਕਟ ਨੰਬਰ ਤੇ ਆਪਣਾ ਨਾਮ ਜ਼ਰੂਰ ਕਮੈਂਟਾਂ ਦੇ ਵਿੱਚ ਲਿਖੋ, ਤਾਂ ਜੋ ਅਸੀਂ ਤੁਹਾਨੂੰ ਕੰਟੈਕਟ ਕਰ ਸਕੀਏ ਤੇ ਅਸੀਂ ਤੁਹਾਡੇ ਪਿੰਡ ਬਣਾ ਸਕੀਏ ਤੁਹਾਡੇ ਪਿੰਡ ਦੀ ਵੀਡੀਓ ਪੂਰੀ ਜਾਣਕਾਰੀ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ ਅਮਰਜੀਤ ਲਖਾਰੀ। ਪਿੰਡਾਂ ਵਿੱਚੋਂ ਪਿੰਡ ਪੇਜ ਨੂੰ ਤੁਸੀਂ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਹੋ। ਬਹੁਤ ਸਾਰੇ ਕਮੈਂਟ ਆਉਂਦੇ ਨੇ ਕਿ ਸਾਨੂੰ ਆਹ ਪਿੰਡ ਦਿਖਾਇਆ ਜਾਵੇ, ਬਹੁਤ ਸਾਰੇ ਕਮੈਂਟ ਆਉਂਦੇ ਨੇ ਕਿ ਇਹ ਸਾਡੇ ਨਾਨਕਾ ਪਿੰਡ ਆ, ਇਹ ਸਾਡਾ ਸਹੁਰਿਆਂ ਦਾ ਪਿੰਡ ਆ ਜਾਂ ਕੁਛ ਵੀ ਆ। ਤੇ ਪਾਕਿਸਤਾਨੀ ਭਰਾਵਾਂ ਦੇ ਬੜੇ ਮੈਸੇਜ ਆਉਂਦੇ ਆ ਕਿ ਸਾਨੂੰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜਾ ਸਾਡਾ ਪਿੰਡ ਸੀ ਉਹ ਦਿਖਾਇਆ ਜਾਵੇ। ਤਾਂ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜੀ ਤੁਸੀਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ। ਸੋ ਅਸੀਂ ਅੱਗੇ ਵੀ ਨਵੇਂ ਨਵੇਂ ਪਿੰਡਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ ਤੇ ਸਾਨੂੰ ਸਹਿਯੋਗ ਦਿੰਦੇ ਰਹੋ, ਸਾਨੂੰ ਸਪੋਰਟ ਕਰਦੇ ਰਹੋ। ਟੀਮ ਪਿੰਡਾਂ ਵਿੱਚੋਂ ਪਿੰਡ ਪੂਰੀ ਮਿਹਨਤ ਕਰ ਰਹੀ ਹੈ ਕਿ ਤੁਹਾਨੂੰ ਹਰ ਇੱਕ ਚੀਜ਼ ਦਿਖਾਈਏ, ਪੁਰਾਣੀ ਸੱਭਿਆਚਾਰ ਦੇ ਪੁਰਾਣੇ ਪਿੰਡ ਤੇ ਉਹ ਪਿੰਡ ਜਿਨ੍ਹਾਂ ਵਿੱਚ ਤੁਹਾਡੀਆਂ ਯਾਦਾਂ ਜੁੜੀਆਂ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ ਅਗਲੇ ਪਿੰਡ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।